ਦਾ ਅਵਾਰਡ ਮਿਲ ਜਾਵੇ ਅੰਮ੍ਰਿਤਪਾਲ ਦੀ ਚੈਟ ਨੂੰ। ਇੱਥੇ ਇਹਨੇ ਮਾਂ ਦੇ ਰਿਸ਼ਤੇ ਨੂੰ ਕਲੰਕ ਲਾਤਾ, ਇਹਨੇ ਭਰਾ ਦੇ ਰਿਸ਼ਤੇ ਨੂੰ ਕਲੰਕ ਲਾਇਆ, ਇਹਨੇ ਪਿਓ ਦੇ ਰਿਸ਼ਤੇ ਨੂੰ ਕਲੰਕ ਲਾਇਆ, ਹਨਾ। ਇੰਨੇ ਗੰਦੀ, ਇੰਨੇ ਘਟੀਆ ਲੈਵਲ ਦੀ ਚੈਟ ਆ ਕਿ ਮੈਂ ਪੜ੍ਹ ਕੇ ਵੀ ਨਹੀਂ ਸੁਣਾ ਸਕਦਾ। ਆਪਣੀ ਕਜ਼ਨ ਦੇ ਬਾਰੇ ਇੱਥੇ ਇੱਕ ਗੱਲ ਕੀਤੀ ਗਈ ਹੈ, ਇਹਦੀ ਕਜ਼ਨ ਦੇ ਬਾਰੇ ਗੱਲ ਕੀਤੀ ਗਈ ਹੈ, ਕਜ਼ਨ ਦੇ ਕਿਹੜੇ ਅੰਗ ਤੇ ਮਾਰਨ ਦੀ ਆ, ਹਨਾ, ਆਪਣੇ ਭਰਾ ਦੀ, ਆਪਣੀ ਭਾਬੀ ਦੇ ਬਾਰੇ ਕੀ ਗੱਲ ਕੀਤੀ ਗਈ ਆ। ਔਰ ਇਹ ਅੰਮ੍ਰਿਤਪਾਲ ਦਾ ਵੈਰੀਫਾਈਡ ਅਕਾਊਂਟ ਹੈਗਾ। ਅੰਮ੍ਰਿਤਪਾਲ ਪੰਜਾਬ ਆਉਣ ਤੋਂ ਪਹਿਲਾਂ ਦੁਬਈ ਬੈਠ ਕੇ ਕਿਹੜਾ ਗੰਦ ਪਾਉਂਦਾ ਰਿਹਾ, ਲੜਕੀਆਂ ਦੇ ਨਾਲ ਕੀ ਕੁਝ ਬਕਵਾਸਬਾਜ਼ੀ ਕਰਦਾ ਰਿਹਾ, ਤੁਸੀਂ ਸੋਚ ਹੀ ਨਹੀਂ ਸਕਦੇ। ਮੈਂ ਇਹ ਸਾਰੇ ਸਕਰੀਨਸ਼ਾਟਸ ਤੁਹਾਨੂੰ ਮੁਹੱਈਆ ਕਰਾਵਾਂਗਾ। ਮੈਂ ਪੜ੍ਹ ਹੀ ਨਹੀਂ ਸਕਦੇ ਯਾਰ।
ਬਾਬੂ ਜੀ, ਇਹਦਾ ਕੀ ਪ੍ਰੂਫ ਹੈ ਕਿ ਇਹ ਟਿੰਡਰ ਚੈਟ ਸੱਚ ਹੈ?
ਆਹ ਦੇਖੋ, ਇੱਕ ਰਿਪਿਊਟਡ ਅਦਾਰਾ, ਇੱਕ ਨਹੀਂ ਕਈ ਰਿਪਿਊਟਡ ਅਦਾਰੇ ਇਹ ਖਬਰ ਲਾਉਂਦੇ ਨੇ, ਠੀਕ ਆ। ਪੰਜਾਬ ਪੁਲਿਸ ਟਿੰਡਰ ਨੂੰ ਲਿਖਦੀ ਆ ਸਪੈਸ਼ਲ। ਜਦੋਂ ਪੰਜਾਬ ਪੁਲਿਸ ਦੇ ਕੋਲੇ ਸਕਰੀਨਸ਼ਾਟਸ ਪਹੁੰਚਦੇ ਨੇ, ਪੰਜਾਬ ਪੁਲਿਸ ਟਿੰਡਰ ਨੂੰ ਲਿਖਦੀ ਆ। ਲੋਕਾਂ ਨੂੰ ਟਿੰਡਰ ਬਾਰੇ ਪਤਾ ਨਹੀਂ ਹੋਣਾ, ਮੈਂ ਦੱਸ ਦਵਾਂ ਥੋੜ੍ਹਾ ਜਿਹਾ। ਟਿੰਡਰ ਕੀ ਆ? ਫੇਸਬੁੱਕ ਵਾਂਗੂ ਇੱਕ ਐਪ ਹੈਗੀ ਆ ਜਿੱਥੇ ਮੁੰਡੇ ਕੁੜੀਆਂ ਆਪਸ 'ਚ ਰਲ ਕੇ ਖੇਹ ਖਾਂਦੇ ਨੇ। ਖੇਹ ਖਾਣਾ ਮੈਂ ਹੁਣ ਨਹੀਂ ਲਫ਼ਜ਼ ਵਰਤ ਸਕਦਾ, ਉਹ ਲਫ਼ਜ਼ ਨਹੀਂ ਵਰਤ ਸਕਦਾ। ਖੇਹ ਖਾਂਦੇ ਨੇ ਚੈਟਾਂ ਦੇ ਵਿੱਚ, ਫਿਰ ਮਿਲਦੇ ਨੇ, ਫਿਰ ਹੋਟਲਾਂ 'ਚ ਤੇ ਹੋਰ ਇੱਧਰ ਉੱਧਰ ਖੇਹ ਖਾਂਦੇ ਨੇ। ਇੱਕ ਕੁੜੀਆਂ ਮੁੰਡਿਆਂ ਦੇ ਖੇਹ ਖਾਣ ਵਾਸਤੇ ਜਿਹੜੀ ਐਪ ਬਣੀ ਹੋਈ ਆ, ਉਹਦੇ ਵਿੱਚ ਅੰਮ੍ਰਿਤਪਾਲ ਦਾ ਖਾਤਾ ਹੁੰਦਾ। ਜਦੋਂ ਇਹ ਪੁਲਿਸ ਨੂੰ ਖਾਤਾ ਮਿਲਦਾ, ਪੁਲਿਸ ਟਿੰਡਰ ਨੂੰ ਲਿਖਦੀ ਆ USA ਬੈਠੇ ਨੂੰ। ਟਿੰਡਰ ਉਹ ਵੈਰੀਫਾਈ ਕਰਕੇ ਦੱਸਦੀ ਆ ਕਿਹੜੇ IP ਐਡਰੈਸਾਂ ਤੋਂ ਇਹ ਖਾਤਾ ਬਣਿਆ ਹੋਇਆ, ਕਿਹੜੇ ਮੋਬਾਈਲਾਂ ਤੋਂ, ਕਿਹੜੇ ਈਮੇਲ ਤੋਂ, ਕਿਹੜੀਆਂ ਡਿਵਾਈਸਾਂ 'ਚ ਚੱਲਦਾ ਰਿਹਾ। ਟੋਟਲ ਵੈਰੀਫਾਈ ਕਰਕੇ, ਸਾਰੇ ਐਵੀਡੈਂਸ ਇਕੱਠੇ ਕਰਕੇ ਅੱਜ ਪੰਜਾਬ ਪੁਲਿਸ ਨੇ ਇਹ ਚੈਟ ਜਿਹੜੀ ਹੈਗੀ ਆ ਹਰੀਨੌ ਕਤਲ ਦੇ ਵਿੱਚ ਅਟੈਚ ਕਰ ਦਿੱਤੀ ਆ। ਮੇਰੇ ਖਿਆਲ ਨਾਲ ਇਸ ਟਾਈਮ ਸੁਣਵਾਈ ਚੱਲ ਰਹੀ ਹੋਣੀ ਆ ਤੇ ਸੁਣਵਾਈ 'ਚ ਅਟੈਚ ਹੋ ਚੁੱਕੀ ਹੋਣੀ ਆ।
ਮੈਂ ਉਹੀ ਸਵਾਲ ਕਰਾਂ ਕਿ ਹਰੀਨੌ ਦੇ ਕਤਲਕਾਂਡ ਨਾਲ ਇਸ ਦਾ ਕੀ ਸੰਬੰਧ ਹੈ?
ਹਰੀਨੌ ਦੇ ਕਤਲਕਾਂਡ ਦੇ ਵਿੱਚ ਸੰਬੰਧ ਇਹ ਆ, ਤੁਸੀਂ ਹਰੀਨੌ ਦੇ ਪ੍ਰੋਫਾਈਲ ਤੇ ਜਦੋਂ ਜਾਓਗੇ, ਹਰੀਨੌ ਦੀ ਪ੍ਰੋਫਾਈਲ ਦੇ ਉੱਤੇ ਤੁਸੀਂ ਦੇਖੋਗੇ ਹਰੀਨੌ ਬਾਰ-ਬਾਰ ਕਹਿੰਦਾ ਰਿਹਾ ਕਿ ਸਾਡੇ ਕੋਲ, ਉਹਦੇ ਕੋਲ ਬਹੁਤ ਸਾਰੇ ਸਬੂਤ ਨੇ ਔਰ ਉਹ ਐਕਸਪੋਜ਼ ਕਰੇਗਾ। ਜਿਹੜੀ ਜੈਪਾਲ ਭੁੱਲਰ ਵਾਲੀ ਆਡੀਓ ਹੈਗੀ ਆ, ਤਲਵਾੜੇ ਨੂੰ ਕਤਲ ਕਰਨ ਵਾਲੀ ਆਡੀਓ ਹੈਗੀ ਆ, ਜੱਸੀ ਸੰਘਾ ਦੇ ਬਾਰੇ ਗੰਦੇ ਲਫ਼ਜ਼ ਵਰਤੇ ਗਏ। ਪਿਛਲੇ ਦਿਨਾਂ 'ਚ ਤੁਹਾਨੂੰ ਪਤਾ ਅੰਮ੍ਰਿਤਪਾਲ ਦੀ ਇੱਕ ਬਹੁਤ ਹੀ ਗੰਦੇ ਲੈਵਲ ਦੀ ਆਡੀਓ ਵਾਇਰਲ ਹੋਈ, ਜਿਹਦੇ 'ਚ ਬਹੁਤ ਸਾਰੀਆਂ ਗੱਲਾਂ ਕਰਦਾ ਰਿਹਾ ਜੱਸੀ ਸੰਘਾ ਦੇ ਬਾਰੇ, ਹੋਰ ਲੜਕੀਆਂ ਦੇ ਬਾਰੇ, ਛੋਟੇ-ਛੋਟੇ ਵਿਆਹਾਂ ਦੀਆਂ ਗੱਲਾਂ ਕਰਦਾ ਰਿਹਾ। ਇੱਕ ਕਹਿੰਦਾ ਕਿ ਕੋਈ ਕੁੜੀ ਦੇ ਕੋਲ ਉਹਦਾ ਮਾਤਾ ਦਾ ਨੰਬਰ ਚਲਾ ਗਿਆ, ਉਹ ਸਿੱਧਾ ਆਪਣੀ ਇਹਦੀ ਮਾਂ ਦੇ ਕੋਲ ਚਲੀ ਗਈ, ਹਨਾ। ਉਸ ਆਡੀਓ ਤੋਂ ਬਾਅਦ ਹੁਣ ਇਹ ਵੈਰੀਫਾਈਡ ਚੈਟ, ਜਿਹੜੀਆਂ ਚੈਟ ਵੈਰੀਫਾਈ ਕਰਤੀਆਂ ਟਿੰਡਰ ਨੇ, ਹੁਣ ਇਹ ਨੇ। ਮੇਰਾ ਸਵਾਲ ਇਹ ਆ ਕਿ ਐਡੇ ਲੈਵਲ ਦਾ ਘਟੀਆ ਬੰਦਾ ਸੰਤ ਬਾਬਾ ਜਰਨੈਲ ਸਿੰਘ ਜੀ ਦੀ ਨਕਲ ਕਰਕੇ ਕੌਮ ਨੂੰ ਬੇਵਕੂਫ ਬਣਾਉਂਦਾ ਰਿਹਾ ਤੇ ਕੌਮ ਬੇਵਕੂਫ ਬਣਦੀ ਰਹੀ। ਮੈਂ ਇਹਨੂੰ ਅੰਮ੍ਰਿਤਪਾਲ ਕਹਿੰਦਾ ਹੀ ਨਹੀਂ, ਅੱਜ ਤੋਂ ਮੈਂ ਇਹਨੂੰ ਅਸ਼ਲੀਲਪਾਲ ਕਵਾਂਗਾ। ਇਹ ਅਸ਼ਲੀਲਪਾਲ ਕੌਮ ਦੇ ਉੱਤੇ ਕਬਜ਼ ਹੋਣ ਨੂੰ ਫਿਰਦਾ, ਉਸ ਕੌਮ ਦੇ ਉੱਤੇ ਕਬਜ਼ ਹੋਣ ਨੂੰ ਫਿਰਦਾ ਜਿਹੜਾ ਦੁਸ਼ਮਣ ਦੀਆਂ ਧੀਆਂ ਭੈਣਾਂ ਨੂੰ ਵੀ, ਦੁਸ਼ਮਣ ਦੀਆਂ ਧੀਆਂ ਭੈਣਾਂ ਨੂੰ ਵੀ ਆਪਣੀਆਂ ਧੀਆਂ ਭੈਣਾਂ ਕਹਿੰਦਾ ਰਿਹਾ, ਜਿਹੜਾ ਗਜਨੀ ਦੇ ਬਾਜ਼ਾਰਾਂ 'ਚ ਜਾ ਕੇ ਦੁਸ਼ਮਣ ਦੀਆਂ ਧੀਆਂ ਭੈਣਾਂ ਛੁਡਾ ਕੇ ਲਿਆਂਦਾ ਰਿਹਾ। ਇਹ ਜੇ ਘਟੀਆ ਲੈਵਲ ਦੇ, ਇਸ ਮਸਟੰਡੇ ਲੈਵਲ ਦੇ, ਇਸ ਛੋਕਰਾਗਰਦੀ ਲੈਵਲ ਦੇ ਬੰਦੇ ਜੇ ਕੌਮ ਦੇ ਸਿਰਮੌਰ ਬਣਨਗੇ ਤੇ ਆਉਣ ਵਾਲਾ ਇਤਿਹਾਸ ਥੁੱਕੇਗਾ ਸਾਡੇ ਤੇ।
ਦੁਆਬੀ ਜੀ, ਮੈਂ ਉਸੇ ਗੱਲ ਤੇ ਆਵਾਂਗਾ, ਖਡੂਰ ਸਾਹਿਬ 'ਚ ਜੇਲ੍ਹ 'ਚ ਬੰਦ ਹੋਣ ਦੇ ਬਾਵਜੂਦ ਵੱਡੀ ਲੀਡ ਨਾਲ ਜਿੱਤੇ ਨੇ। ਅਸੀਂ ਜਥੇਦਾਰ ਰਾਜਾ ਰਾਜ ਸਿੰਘ ਦਾ ਇੰਟਰਵਿਊ ਕੀਤਾ, ਉਹ ਕਹਿੰਦਾ ਜੇਕਰ ਪੰਜਾਬ 'ਚ ਕੋਈ ਨਸ਼ਾ ਖਤਮ ਕਰ ਸਕਦਾ ਤਾਂ ਉਹ ਭਾਈ ਅੰਮ੍ਰਿਤਪਾਲ ਹੈ, ਉਹਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਜਾਵੇ।
ਆਪਣੇ ਭਰਾ ਦਾ ਤਾਂ ਛਡਾਇਆ ਨਹੀਂ ਆ, ਘਰ 'ਚ ਹੀ ਨਹੀਂ ਛਡਾਇਆ ਗਿਆ, ਹੋਰ ਕਿੱਥੋਂ ਤੋਂ ਛਡਾ ਲੈਣਾ? ਠੀਕ ਆ, ਭਰਾ ਫੜਿਆ ਗਿਆ, ਮੈਂ ਕਿਹਾ FIR quash ਨਹੀਂ ਹੋਈ ਕਿ ਕੇਸ ਲੜਦੇ ਪਏ ਨੇ। ਜਿਹੜਾ ਸੱਚਾ ਹੁੰਦਾ ਉਹ FIR quash ਕਰਾਉਂਦਾ। ਕੱਲ ਦੇ ਦਿਨ 'ਚ ਮੇਰਾ ਭਰਾ ਹੈਗਾ ਰੌਕੀ, ਪਿਛਲੇ ਦਿਨੀ ਜਿਹੜਾ ਬਰਜਿੰਦਰ ਪਾਸਟਰ ਨੂੰ ਅਸੀਂ ਅੰਦਰ ਕਰਵਾਇਆ, ਰੌਕੀ ਦੇ ਉੱਤੇ ਇੱਕ ਝੂਠਾ ਪਰਚਾ ਦਰਜ ਕਰਵਾਇਆ ਗਿਆ ਮੰਡੀ। ਅਸੀਂ ਕੋਰਟ ਨਹੀਂ ਗਏ ਹੈਗੇ, ਅਸੀਂ ਪੁਲਿਸ ਦੀ ਨਾਸਾਂ 'ਚ ਧੂੰਆਂ ਕੱਢਤਾ। ਪੁਲਿਸ ਉਲਟੀ ਦਰਖਾਸਤਕਰਤਾ ਦੇ ਉੱਤੇ ਉਹ ਕਰ ਰਹੀ ਹੈ ਜਾਂਚ, ਉਸ ਪਰਚੇ ਨੂੰ ਝੂਠਾ ਸਾਬਤ ਕਰ ਦਿੱਤਾ, ਕੱਲ ਦੀਆਂ ਅਖਬਾਰਾਂ 'ਚ ਛਪਿਆ। ਜੇ ਪਰਚਾ ਝੂਠਾ ਤੇ ਝੂਠਾ ਸਾਬਤ ਕਰਦੇ ਹਾਂ ਅਸੀਂ, ਕੋਰਟਾਂ 'ਚ ਜਾ ਕੇ ਲੜਦੇ ਨਹੀਂ। ਇਹਨਾਂ ਨੂੰ ਮੈਂ ਕਿਹਾ ਸੀ ਜੇ ਇਹ ਸੱਚੇ ਨੇ, ਤੇ ਇਹਨਾਂ ਦਾ ਭਰਾ ਨਸ਼ੇੜੀ ਨਹੀਂ ਹੈਗਾ, ਹਰਪ੍ਰੀਤ ਨਸ਼ੇੜੀ ਨਹੀਂ ਹੈਗਾ, ਨਾਰਕੋ ਟੈਸਟ ਦੇ ਪੈਸੇ ਮੈਂ ਦਊਂਗਾ। ਕੋਰਟ ਚਾਹਣ ਨਾਰਕੋ ਟੈਸਟ ਦੇ ਲਿਖਣ, ਪਰੇ ਭੱਜ ਕੇ ਲੜ ਰਹੇ ਨੇ ਕੋਰਟ ਦੇ ਵਿੱਚ। ਘਰ ਦੇ ਵਿੱਚ ਨਹੀਂ ਨਸ਼ਾ ਛੜਾਇਆ ਗਿਆ, ਹੋਰ ਕਿਹਦਾ ਨਸ਼ਾ ਛਡਾ ਲੈਣਾ? ਅੱਛਾ, ਜਿਹੜੀ ਤੁਸੀਂ ਨਸ਼ਾ ਛਡਾਉਣ ਵਾਲੀ ਗੱਲ ਕਹਿੰਦੇ ਹੋ, ਚਲੋ ਅੱਜ ਤੁਹਾਡੇ ਚੈਨਲ ਤੇ ਇਹ ਵੀ ਕਹਿ ਦਿੰਦਾ, ਅਗਲੀ ਪ੍ਰੈਸ ਕਾਨਫਰੰਸ ਇੱਕ ਐਸੇ ਵੀਡੀਓਜ਼, ਐਸੇ ਸਬੂਤ ਜਨਤਕ ਕਰਾਂਗਾ ਇਹਨਾਂ ਦਾ ਨਸ਼ਾ ਛਡਾਊ ਕੇਂਦਰ ਦੇ ਵਿੱਚ ਕੀ ਹੁੰਦਾ ਰਿਹਾ, ਕਿੰਨਾ ਕਿੰਨਾ ਦੇ ਡਾਂਗ ਪਾਈ ਇਹਨਾਂ ਨੇ, ਤੇਰਾ ਤੇਰਾ ਟਾਂਕੇ ਕਿਹਦੇ ਲੱਗੇ, ਉਹ ਮੁੰਡਿਆਂ ਨੂੰ ਕਿੱਦਾਂ ਕੁੱਟਿਆ, ਉਹਨਾਂ ਦਾ ਨਸ਼ਾ ਛਡਾਉਣ ਵਾਸਤੇ ਇਹਨਾਂ ਨੇ ਕੀ ਕੁਝ ਤਸ਼ੱਦਦ ਉਹਨਾਂ ਤੇ ਕੀਤੇ। ਚਲੋ ਅਗਲੀ ਪ੍ਰੈਸ ਕਾਨਫਰੰਸ ਉਹ ਵੀ ਛੱਡ ਦਾਂਗਾ।
ਭਗਤ ਸਿੰਘ ਦੁਆਬੀ ਹਮੇਸ਼ਾ ਅੰਮ੍ਰਿਤਪਾਲ ਦੇ ਖਿਲਾਫ ਹੀ ਕਿਉਂ ਬੋਲਦਾ, ਇਹਦੇ ਵਿੱਚ ਉਹਦੀ ਕੀ ਮਨਸ਼ਾ ਹੈ?
ਕੱਲ ਹੀ ਤਾਂ ਹਾਲੇ ਪ੍ਰੈਸ ਕਾਨਫਰੰਸ ਕਰਕੇ ਹਟਿਆ ਸਟੇਟ ਦੇ ਮੰਤਰੀਆਂ ਦੇ ਖਿਲਾਫ, ਬਰਜਿੰਦਰ ਪਾਸਟਰ ਦੇ ਮਾਮਲੇ ਦੇ ਵਿੱਚ। ਤੁਸੀਂ ਇਹ ਨਾ ਕਰੋ, ਮੈਂ ਬਰਜਿੰਦਰ ਪਾਸਟਰ ਦੇ ਮਾਮਲੇ ਦੇ ਵਿੱਚ ਸਭ ਤੋਂ ਵੱਧ ਮੈਂ ਲੜਿਆ, ਆਪਣਾ ਸਾਰਾ ਕੁਝ ਦਾਅ ਤੇ ਲਾ ਕੇ ਲੜਿਆ, ਉਹ ਦਿਖਦਾ ਹੀ ਨਹੀਂ। ਹੋਰ ਨਿਸ਼ਾਂਤ ਸ਼ਰਮਾ ਵਾਲੀ ਬਾਰੀ, ਅੱਜ ਨਿਸ਼ਾਂਤ ਸ਼ਰਮਾ ਲੱਭਦਾ ਕਿਤੇ ਨੂੰ? ਕੋਰਟ ਦੇ ਵਿੱਚ ਜਾ ਜਾ ਕੇ ਵੀ ਮੈਂ ਬਹੁਤ ਸਾਰੇ ਐਵੀਡੈਂਸ ਪੇਸ਼ ਕੀਤੇ ਨੇ। ਇਹ ਪਤਾ ਕੀ ਕਰਦੇ ਨੇ, ਇਹਨਾਂ ਨੂੰ ਇਹ ਲੱਗਦਾ ਕਿ ਅੰਮ੍ਰਿਤਪਾਲ ਦੇ ਮੁੱਦੇ ਤੋਂ ਦੁਆਬੀ ਬੋਲਣਾ ਹਟ ਜੇ, ਕਿਉਂਕਿ ਦੁਆਬੀ ਦਾ ਰਿਕਾਰਡ ਹੈ ਕਿ ਜੇ ਇਹਦੇ ਪਿੱਛੇ ਪੈ ਗਿਆ ਉਹ ਪੈ ਗਿਆ। ਦੁਆਬੀ ਦਾ ਰਿਕਾਰਡ ਆ। ਇਹ ਚਾਹੁੰਦੇ ਨੇ ਕਿ ਅੰਮ੍ਰਿਤਪਾਲ ਨੂੰ ਛੱਡ ਕੇ ਦੁਆਬੀ ਕਿਸੇ ਹੋਰ ਮੈਟਰ ਤੇ ਚਲਾ ਜਾਵੇ, ਸਟੇਟ ਦੇ ਖਿਲਾਫ ਬੋਲੇ, ਅਕਾਲੀਆਂ ਦੇ ਖਿਲਾਫ ਬੋਲੇ, ਬੀਜੇਪੀ ਦੇ ਖਿਲਾਫ ਬੋਲੇ। ਮੈਂ ਹਰੇਕ ਦੇ ਖਿਲਾਫ ਹੀ ਬੋਲਦਾ, ਜਿੱਥੇ ਅੜ ਗਈ ਗਰਾਰੀ ਮੈਂ ਹਰੇਕ ਦੇ ਖਿਲਾਫ ਹੀ ਬੋਲਿਆ। ਪਾਸਟਰ ਬਰਜਿੰਦਰ ਦੇ ਮਾਮਲੇ ਦੇ ਵਿੱਚ ਮੈਂ ਬਹੁਤ ਵੱਡੇ ਲੈਵਲ ਤੇ ਕੰਮ ਕੀਤਾ ਹੈਗਾ। ਆ ਪੀਲੀਭੀਤ ਮਾਮਲੇ ਦੇ ਵਿੱਚ ਹੁਣੇ ਪ੍ਰੈਸ ਕਾਨਫਰੰਸ ਕਰਕੇ ਹਟਿਆ ਪਿੱਛੇ ਜੇ, ਸਟੇਟ ਸਰਕਾਰ ਨੂੰ ਲਾਹਨਤਾਂ ਪਾਈਆਂ ਹੈਗੀਆਂ। ਇਹ ਤਾਂ ਇਹਨਾਂ ਦੀਆਂ ਬਹਾਨੇਬਾਜ਼ੀਆਂ ਨੇ, ਇਹਨਾਂ ਦੀਆਂ ਬਹਾਨੇਬਾਜ਼ੀਆਂ। ਜਦੋਂ ਇੱਕ ਚੋਰ ਫੜਿਆ ਜਾਂਦਾ ਨਾ, ਉਹ ਇਹ ਕਹਿੰਦਾ ਹੁੰਦਾ ਕਿ ਉਹ ਕੱਲਾ ਚੋਰ ਨਹੀਂ ਹੈਗਾ, ਫਲਾਣਾ ਵੀ ਚੋਰ ਆ, ਢਮਕਾਣਾ ਵੀ ਚੋਰ ਆ। ਇਦਾਂ ਜਦੋਂ ਇਹ ਮੇਰੇ ਦਾੜ੍ਹ ਥੱਲੇ ਆ ਜਾਂਦੇ ਨੇ, ਫਿਰ ਇਹ ਕਹਿੰਦੇ ਨੇ ਦੁਆਬੀ ਸਰਕਾਰ ਦੇ ਖਿਲਾਫ ਨਹੀਂ ਬੋਲਦਾ। ਬਾਈ ਜੇ ਤੁਸੀਂ ਖੂਹ ਦੇ ਡੱਡੂ ਹੋ, ਜੇ ਨਹੀਂ ਦੇਖਿਆ ਸੂਰਜ ਚੜਿਆ, ਤੇ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਸੂਰਜ ਨਹੀਂ ਚੜਿਆ।
ਦੁਆਬੀ ਜੀ, ਹੁਣ ਅੱਗੇ ਕੀ ਕਾਰਵਾਈ ਕਰੋਗੇ?
ਅੱਗੇ ਦੇਖੋ, ਇਹ ਚੈਟ ਜਿਹੜੀ ਆ ਹਰੀਨੋ ਕਤਲ ਦੇ ਵਿੱਚ ਅਟੈਚ ਹੋ ਚੁੱਕੀ ਆ, ਪੰਜਾਬ ਪੁਲਿਸ ਨੇ ਅਟੈਚ ਕਰ ਦਿੱਤੀ ਆ। ਉਸ ਕੇਸ ਦੇ ਵਿੱਚ ਮੈਂ ਗਵਾਹ ਵੀ ਹੈਗਾ। ਇਹਨਾਂ ਦੀਆਂ ਇਹ ਜਿੰਨੀਆਂ ਵੀ ਇਹ ਅਸ਼ਲੀਲ ਹਰਕਤਾਂ ਨੇ, ਜੋ ਵੀ ਕੁਝ ਹੈਗਾ, ਇਹ ਕੋਰਟ ਦੇ ਵਿੱਚ ਹੀ ਕਰਾਂਗੇ, ਕੋਰਟ ਦੇ ਵਿੱਚ ਹੀ ਸਾਬਤ ਕਰਾਂਗੇ। ਹਰੀਨੋ ਦਾ ਇਨਸਾਫ ਲੈਣਾ ਜ਼ਰੂਰ ਲੈਣਾ। ਤੇ ਮੇਰੀ ਆ ਤੁਸੀਂ ਆਹ ਪੜੋ ਮਾੜਾ ਜਿਹਾ, Imagine if I fucking you in dash style in front of my family, ਆਪਣੇ ਪਰਿਵਾਰ ਦੇ ਸਾਹਮਣੇ, ਉਹ ਹਸਬੈਂਡ ਵਾਈਫ ਵਾਲੀ ਕਿਰਿਆ। My mom and dad, sister, brother and ਭਾਬੀ, they can watch us and join if they want. ਪੜ੍ਹੇ ਹੀ ਨਹੀਂ ਜਾ ਸਕਦੇ, ਤੁਹਾਨੂੰ ਵੀ ਸ਼ਾਇਦ ਬੀਪਾਂ ਲਾਣੀਆਂ ਪੈ ਜਾਣ। ਇਸ ਲੈਵਲ ਦੇ ਘਟੀਆ ਦਰਜੇ ਦੇ ਲੋਕ ਸੰਤ ਬਾਬਾ ਜਰਨੈਲ ਸਿੰਘ ਜੀ ਵਰਗਾ ਰੂਪ ਧਾਰ ਕੇ ਤੇ ਗੋਲ ਪਰਨਾ ਬੰਨ੍ਹ ਕੇ ਕੌਮ ਨੂੰ ਬੇਵਕੂਫ ਬਣਾਉਣ ਆ ਗਏ ਤੇ ਕੌਮ ਬੇਵਕੂਫ ਬਣ ਗਈ। ਅਸੀਂ ਯਾਰ ਦੁਸ਼ਮਣ ਦੀਆਂ ਧੀਆਂ ਭੈਣਾਂ ਨੂੰ ਧੀਆਂ ਭੈਣਾਂ ਕਹਿਣ ਵਾਲੇ ਆ, ਆ ਘਟੀਆ ਲੈਵਲ ਦੇ ਲੋਕਾਂ ਨੂੰ ਅਸੀਂ ਉਸ ਅਕਾਲ ਤਖਤ ਸਾਹਿਬ ਤੇ ਬੈਠਾ ਦੇਖ ਲਾਂਗੇ? ਖੜੇ ਆ ਇਹਨਾਂ ਦੇ ਰਾਹ ਦੇ ਵਿੱਚ।
ਧੰਨਵਾਦ। ਸੋ ਇਹ ਸੀ ਸਾਡੇ ਨਾਲ ਭਗਤ ਸਿੰਘ ਦੁਆਬੀ, ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਦੇ ਮੁੱਦੇ ਤੇ ਖੁੱਲ੍ਹ ਕੇ ਸਾਹਮਣੇ ਆਏ ਨੇ। ਟਿੰਡਰ ਚੈਟ ਜੋ ਭਾਈ ਅੰਮ੍ਰਿਤਪਾਲ ਦੀ ਵਾਇਰਲ ਹੋ ਰਹੀ ਹੈ, ਉਸ ਤੇ ਖੁੱਲ੍ਹ ਕੇ ਸਾਹਮਣੇ ਨੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਹੈ। ਸੋ ਉਹਨਾਂ ਦਾ ਕਹਿਣਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਇੱਕ ਲਾਲਚੀ, ਗੰਦਾ ਤੇ ਬਹੁਤ ਹੀ ਘਟੀਆ ਇਨਸਾਨ ਹੈ, ਉਸ ਨੂੰ ਕੌਮ ਦਾ ਜਥੇਦਾਰ ਨਹੀਂ ਬਣਾਉਣਾ ਚਾਹੀਦਾ। ਕੈਮਰਾਮੈਨ ਜਤਿੰਦਰ ਦੇ ਨਾਲ ਮੈਂ ਹਰਮਨ ਮੀਆਂਪੁਰੀ, ਦਿਸ਼ਾ ਅਪਡੇਟ ਨਿਊਜ਼, ਚੰਡੀਗੜ੍ਹ। ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਡਿਬਰੂਗੜ੍ਹ ਦੀ ਜੇਲ੍ਹ 'ਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਦੀ ਇੱਕ ਟਿੰਡਰ ਚੈਟ ਸਾਹਮਣੇ ਆਉਂਦੀ ਹੈ। ਆਖਰ ਉਸ ਟਿੰਡਰ ਚੈਟ ਵਿੱਚ ਹੈ ਕੀ, ਹਰੀਨੋ ਦੇ ਕਤਲਕਾਂਡ ਨਾਲ ਉਸਦਾ ਕੀ ਸੰਬੰਧ ਹੈ, ਇਸ ਦੇ ਬਾਬਤ ਗੱਲਬਾਤ ਕਰਨ ਲਈ ਸਾਡੇ ਨਾਲ ਸੀਨੀਅਰ ਜਰਨਲਿਸਟ ਤੇ ਬੇਬਾਕ ਬੁਲਾਰੇ ਭਗਤ ਸਿੰਘ ਦੁਆਬੀ ਜੀ ਨੇ। ਦੁਆਬੀ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ, ਧੰਨਵਾਦ ਬਹੁਤ ਬਹੁਤ।
ਦੁਆਬੀ ਜੀ, ਪਹਿਲਾ ਸਵਾਲ ਮੇਰਾ ਇਹੀ ਹੈ ਕਿ ਟਿੰਡਰ ਚੈਟ ਹੈ ਕੀ, ਇਹਦੇ ਵਿੱਚ ਕੀ ਹੈ?
ਪੁੱਛੋ ਹੀ ਨਾ ਜੀ। ਜਿਹੜੇ ਸਾਹਿਤ ਵਿਕਦੇ ਨਾ ਬੱਸ ਸਟੈਂਡਾਂ ਤੇ 20-20 ਰੁਪਏ ਦੇ ਅਸ਼ਲੀਲ ਸਾਹਿਤ, ਮੈਂ ਕਹਿੰਦਾ ਉਹਨਾਂ ਦੀ ਜੇ ਕਿਤੇ ਅਵਾਰਡ ਫੰਕਸ਼ਨ ਰੱਖਿਆ ਜਾਵੇ ਨਾ, ਤਾਂ ਇਸ ਚੈਟ ਨੂੰ ਟੌਪ ਦਾ ਅਵਾਰਡ ਮਿਲ ਜਾਵੇ, ਅੰਮ੍ਰਿਤਪਾਲ ਦੀ ਚੈਟ ਨੂੰ। ਇੱਥੇ ਇਹਨੇ ਮਾਂ ਦੇ ਰਿਸ਼ਤੇ ਨੂੰ ਕਲੰਕ ਲਾਤਾ, ਇਹਨੇ ਭਰਾ ਦੇ ਰਿਸ਼ਤੇ ਨੂੰ ਕਲੰਕ ਲਾਇਆ, ਇਹਨੇ ਪਿਓ ਦੇ ਰਿਸ਼ਤੇ ਨੂੰ ਕਲੰਕ ਲਾਇਆ, ਹਨਾ। ਇੰਨੇ ਗੰਦੀ, ਇੰਨੇ ਘਟੀਆ ਲੈਵਲ ਦੀ ਚੈਟ ਆ ਕਿ ਮੈਂ ਪੜ੍ਹ ਕੇ ਵੀ ਨਹੀਂ ਸੁਣਾ ਸਕਦਾ। ਆਪਣੀ ਕਜ਼ਨ ਦੇ ਬਾਰੇ ਇੱਥੇ ਇੱਕ ਗੱਲ ਕੀਤੀ ਗਈ ਹੈ, ਇਹਦੀ ਕਜ਼ਨ ਦੇ ਬਾਰੇ ਗੱਲ ਕੀਤੀ ਗਈ ਹੈ, ਕਜ਼ਨ ਦੇ ਕਿਹੜੇ ਅੰਗ ਤੇ ਮਾਰਨ ਦੀ ਆ, ਹਨਾ, ਆਪਣੇ ਭਰਾ ਦੀ, ਆਪਣੀ ਭਾਬੀ ਦੇ ਬਾਰੇ ਕੀ ਗੱਲ ਕੀਤੀ ਗਈ ਆ। ਔਰ ਇਹ ਅੰਮ੍ਰਿਤਪਾਲ ਦਾ ਵੈਰੀਫਾਈਡ ਅਕਾਊਂਟ ਹੈਗਾ। ਅੰਮ੍ਰਿਤਪਾਲ ਪੰਜਾਬ ਆਉਣ ਤੋਂ ਪਹਿਲਾਂ ਦੁਬਈ ਬੈਠ ਕੇ ਕਿਹੜਾ ਗੰਦ ਪਾਉਂਦਾ ਰਿਹਾ, ਲੜਕੀਆਂ ਦੇ ਨਾਲ ਕੀ ਕੁਝ ਬਕਵਾਸਬਾਜ਼ੀ ਕਰਦਾ ਰਿਹਾ, ਤੁਸੀਂ ਸੋਚ ਹੀ ਨਹੀਂ ਸਕਦੇ। ਮੈਂ ਇਹ ਸਾਰੇ ਸਕਰੀਨਸ਼ਾਟਸ ਤੁਹਾਨੂੰ ਮੁਹੱਈਆ ਕਰਾਵਾਂਗਾ। ਮੈਂ ਪੜ੍ਹ ਹੀ ਨਹੀਂ ਸਕਦੇ ਯਾਰ।
ਦੁਆਬੀ ਜੀ, ਇਹਦਾ ਕੀ ਪ੍ਰੂਫ ਹੈ ਕਿ ਇਹ ਟਿੰਡਰ ਚੈਟ ਸੱਚ ਹੈ?
ਆਹ ਦੇਖੋ, ਇੱਕ ਰਿਪਿਊਟਡ ਅਦਾਰਾ, ਇੱਕ ਨਹੀਂ ਕਈ ਰਿਪਿਊਟਡ ਅਦਾਰੇ ਇਹ ਖਬਰ ਲਾਉਂਦੇ ਨੇ, ਠੀਕ ਆ। ਪੰਜਾਬ ਪੁਲਿਸ ਟਿੰਡਰ ਨੂੰ ਲਿਖਦੀ ਆ ਸਪੈਸ਼ਲ। ਜਦੋਂ ਪੰਜਾਬ ਪੁਲਿਸ ਦੇ ਕੋਲੇ ਸਕਰੀਨਸ਼ਾਟਸ ਪਹੁੰਚਦੇ ਨੇ, ਪੰਜਾਬ ਪੁਲਿਸ ਟਿੰਡਰ ਨੂੰ ਲਿਖਦੀ ਆ। ਲੋਕਾਂ ਨੂੰ ਟਿੰਡਰ ਬਾਰੇ ਪਤਾ ਨਹੀਂ ਹੋਣਾ, ਮੈਂ ਦੱਸ ਦਵਾਂ ਥੋੜ੍ਹਾ ਜਿਹਾ। ਟਿੰਡਰ ਕੀ ਆ? ਫੇਸਬੁੱਕ ਵਾਂਗੂ ਇੱਕ ਐਪ ਹੈਗੀ ਆ, ਜਿੱਥੇ ਮੁੰਡੇ ਕੁੜੀਆਂ ਆਪਸ 'ਚ ਰਲ ਕੇ ਖੇਹ ਖਾਂਦੇ ਨੇ। ਖੇਹ ਖਾਣਾ ਮੈਂ ਹੁਣ ਨਹੀਂ ਲਫ਼ਜ਼ ਵਰਤ ਸਕਦਾ, ਉਹ ਲਫ਼ਜ਼ ਨਹੀਂ ਵਰਤ ਸਕਦਾ। ਖੇਹ ਖਾਂਦੇ ਨੇ ਚੈਟਾਂ ਦੇ ਵਿੱਚ, ਫਿਰ ਮਿਲਦੇ ਨੇ, ਫਿਰ ਹੋਟਲਾਂ 'ਚ ਤੇ ਹੋਰ ਇੱਧਰ ਉੱਧਰ ਖੇਹ ਖਾਂਦੇ ਨੇ। ਇੱਕ ਕੁੜੀਆਂ ਮੁੰਡਿਆਂ ਦੇ ਖੇਹ ਖਾਣ ਵਾਸਤੇ ਜਿਹੜੀ ਐਪ ਬਣੀ ਹੋਈ ਆ, ਉਹਦੇ ਵਿੱਚ ਅੰਮ੍ਰਿਤਪਾਲ ਦਾ ਖਾਤਾ ਹੁੰਦਾ। ਜਦੋਂ ਇਹ ਪੁਲਿਸ ਨੂੰ ਖਾਤਾ ਮਿਲਦਾ, ਪੁਲਿਸ ਟਿੰਡਰ ਨੂੰ ਲਿਖਦੀ ਆ USA ਬੈਠੇ ਨੂੰ। ਟਿੰਡਰ ਉਹ ਵੈਰੀਫਾਈ ਕਰਕੇ ਦੱਸਦੀ ਆ ਕਿਹੜੇ IP ਐਡਰੈਸਾਂ ਤੋਂ ਇਹ ਖਾਤਾ ਬਣਿਆ ਹੋਇਆ, ਕਿਹੜੇ ਮੋਬਾਈਲਾਂ ਤੋਂ, ਕਿਹੜੇ ਈਮੇਲ ਤੋਂ, ਕਿਹੜੀਆਂ ਡਿਵਾਈਸਾਂ 'ਚ ਚੱਲਦਾ ਰਿਹਾ। ਟੋਟਲ ਵੈਰੀਫਾਈ ਕਰਕੇ, ਸਾਰੇ ਐਵੀਡੈਂਸ ਇਕੱਠੇ ਕਰਕੇ ਅੱਜ ਪੰਜਾਬ ਪੁਲਿਸ ਨੇ ਇਹ ਚੈਟ ਜਿਹੜੀ ਹੈਗੀ ਆ ਹਰੀਨੋ ਕਤਲ ਦੇ ਵਿੱਚ ਅਟੈਚ ਕਰ ਦਿੱਤੀ ਆ। ਮੇਰੇ ਖਿਆਲ ਨਾਲ ਇਸ ਟਾਈਮ ਸੁਣਵਾਈ ਚੱਲ ਰਹੀ ਹੋਣੀ ਆ ਤੇ ਸੁਣਵਾਈ 'ਚ ਅਟੈਚ ਹੋ ਚੁੱਕੀ ਹੋਣੀ ਆ।
ਮੈਂ ਉਹੀ ਸਵਾਲ ਕਰਾਂ ਕਿ ਹਰੀਨੌ ਦੇ ਕਤਲਕਾਂਡ ਨਾਲ ਇਸ ਦਾ ਕੀ ਸੰਬੰਧ ਹੈ?
ਹਰੀਨੋ ਦੇ ਕਤਲਕਾਂਡ ਦੇ ਵਿੱਚ ਸੰਬੰਧ ਇਹ ਆ, ਤੁਸੀਂ ਹਰੀਨੋ ਦੇ ਪ੍ਰੋਫਾਈਲ ਤੇ ਜਦੋਂ ਜਾਓਗੇ, ਹਰੀਨੋ ਦੀ ਪ੍ਰੋਫਾਈਲ ਦੇ ਉੱਤੇ ਤੁਸੀਂ ਦੇਖੋਗੇ ਹਰੀਨੋ ਬਾਰ-ਬਾਰ ਕਹਿੰਦਾ ਰਿਹਾ ਕਿ ਸਾਡੇ ਕੋਲ, ਉਹਦੇ ਕੋਲ ਬਹੁਤ ਸਾਰੇ ਸਬੂਤ ਨੇ ਔਰ ਉਹ ਐਕਸਪੋਜ਼ ਕਰੇਗਾ। ਜਿਹੜੀ ਜੈਪਾਲ ਭੁੱਲਰ ਵਾਲੀ ਆਡੀਓ ਹੈਗੀ ਆ, ਤਲਵਾੜੇ ਨੂੰ ਕਤਲ ਕਰਨ ਵਾਲੀ ਆਡੀਓ ਹੈਗੀ ਆ, ਜੱਸੀ ਸੰਘਾ ਦੇ ਬਾਰੇ ਗੰਦੇ ਲਫ਼ਜ਼ ਵਰਤੇ ਗਏ। ਪਿਛਲੇ ਦਿਨਾਂ 'ਚ ਤੁਹਾਨੂੰ ਪਤਾ ਅੰਮ੍ਰਿਤਪਾਲ ਦੀ ਇੱਕ ਬਹੁਤ ਹੀ ਗੰਦੇ ਲੈਵਲ ਦੀ ਆਡੀਓ ਵਾਇਰਲ ਹੋਈ, ਜਿਹਦੇ 'ਚ ਇਹ ਬਹੁਤ ਸਾਰੀਆਂ ਗੱਲਾਂ ਕਰਦਾ ਰਿਹਾ ਜੱਸੀ ਸੰਘਾ ਦੇ ਬਾਰੇ, ਹੋਰ ਲੜਕੀਆਂ ਦੇ ਬਾਰੇ, ਛੋਟੇ-ਛੋਟੇ ਵਿਆਹਾਂ ਦੀਆਂ ਗੱਲਾਂ ਕਰਦਾ ਰਿਹਾ। ਇੱਕ ਕਹਿੰਦਾ ਕਿ ਕੋਈ ਕੁੜੀ ਦੇ ਕੋਲ ਉਹਦਾ ਮਾਤਾ ਦਾ ਨੰਬਰ ਚਲਾ ਗਿਆ, ਉਹ ਸਿੱਧਾ ਆਪਣੀ ਇਹਦੀ ਮਾਂ ਦੇ ਕੋਲ ਚਲੀ ਗਈ, ਹਨਾ। ਉਸ ਆਡੀਓ ਤੋਂ ਬਾਅਦ ਹੁਣ ਇਹ ਵੈਰੀਫਾਈਡ ਚੈਟ, ਜਿਹੜੀਆਂ ਚੈਟ ਵੈਰੀਫਾਈ ਕਰਤੀਆਂ ਟਿੰਡਰ ਨੇ, ਹੁਣ ਇਹ ਨੇ। ਮੇਰਾ ਸਵਾਲ ਇਹ ਆ ਕਿ ਐਡੇ ਲੈਵਲ ਦਾ ਘਟੀਆ ਬੰਦਾ ਸੰਤ ਬਾਬਾ ਜਰਨੈਲ ਸਿੰਘ ਜੀ ਦੀ ਨਕਲ ਕਰਕੇ ਕੌਮ ਨੂੰ ਬੇਵਕੂਫ ਬਣਾਉਂਦਾ ਰਿਹਾ ਤੇ ਕੌਮ ਬੇਵਕੂਫ ਬਣਦੀ ਰਹੀ। ਮੈਂ ਇਹਨੂੰ ਅੰਮ੍ਰਿਤਪਾਲ ਕਹਿੰਦਾ ਹੀ ਨਹੀਂ, ਅੱਜ ਤੋਂ ਮੈਂ ਇਹਨੂੰ ਅਸ਼ਲੀਲਪਾਲ ਕਵਾਂਗਾ। ਇਹ ਅਸ਼ਲੀਲਪਾਲ ਕੌਮ ਦੇ ਉੱਤੇ ਕਬਜ਼ ਹੋਣ ਨੂੰ ਫਿਰਦਾ, ਉਸ ਕੌਮ ਦੇ ਉੱਤੇ ਕਬਜ਼ ਹੋਣ ਨੂੰ ਫਿਰਦਾ ਜਿਹੜਾ ਦੁਸ਼ਮਣ ਦੀਆਂ ਧੀਆਂ ਭੈਣਾਂ ਨੂੰ ਵੀ, ਦੁਸ਼ਮਣ ਦੀਆਂ ਧੀਆਂ ਭੈਣਾਂ ਨੂੰ ਵੀ ਆਪਣੀਆਂ ਧੀਆਂ ਭੈਣਾਂ ਕਹਿੰਦਾ ਰਿਹਾ, ਜਿਹੜਾ ਗਜਨੀ ਦੇ ਬਾਜ਼ਾਰਾਂ 'ਚ ਜਾ ਕੇ ਦੁਸ਼ਮਣ ਦੀਆਂ ਧੀਆਂ ਭੈਣਾਂ ਛੁਡਾ ਕੇ ਲਿਆਂਦਾ ਰਿਹਾ। ਇਹ ਜੇ ਘਟੀਆ ਲੈਵਲ ਦੇ, ਇਸ ਮਸਟੰਡੇ ਲੈਵਲ ਦੇ, ਇਸ ਛੋਕਰਾਗਰਦੀ ਲੈਵਲ ਦੇ ਬੰਦੇ ਜੇ ਕੌਮ ਦੇ ਸਿਰਮੌਰ ਬਣਨਗੇ ਤੇ ਆਉਣ ਵਾਲਾ ਇਤਿਹਾਸ ਥੁੱਕੇਗਾ ਸਾਡੇ ਤੇ।
ਦੁਆਬੀ ਜੀ, ਮੈਂ ਉਸੇ ਗੱਲ ਤੇ ਆਵਾਂਗਾ, ਖਡੂਰ ਸਾਹਿਬ 'ਚ ਜੇਲ੍ਹ 'ਚ ਬੰਦ ਹੋਣ ਦੇ ਬਾਵਜੂਦ ਵੱਡੀ ਲੀਡ ਨਾਲ ਜਿੱਤੇ ਨੇ। ਅਸੀਂ ਜਥੇਦਾਰ ਰਾਜਾ ਰਾਜ ਸਿੰਘ ਦਾ ਇੰਟਰਵਿਊ ਕੀਤਾ, ਉਹ ਕਹਿੰਦਾ ਜੇਕਰ ਪੰਜਾਬ 'ਚ ਕੋਈ ਨਸ਼ਾ ਖਤਮ ਕਰ ਸਕਦਾ ਤਾਂ ਉਹ ਭਾਈ ਅੰਮ੍ਰਿਤਪਾਲ ਹੈ, ਉਹਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਜਾਵੇ।
ਆਪਣੇ ਭਰਾ ਦਾ ਤਾਂ ਛਡਾਇਆ ਨਹੀਂ ਆ, ਘਰ 'ਚ ਹੀ ਨਹੀਂ ਛਡਾਇਆ ਗਿਆ, ਹੋਰ ਕਿੱਥੋਂ ਤੋਂ ਛਡਾ ਲੈਣਾ? ਠੀਕ ਆ, ਭਰਾ ਫੜਿਆ ਗਿਆ, ਮੈਂ ਕਿਹਾ FIR quash ਨਹੀਂ ਹੋਈ ਕਿ ਕੇਸ ਲੜਦੇ ਪਏ ਨੇ। ਜਿਹੜਾ ਸੱਚਾ ਹੁੰਦਾ ਉਹ FIR quash ਕਰਾਉਂਦਾ। ਕੱਲ ਦੇ ਦਿਨ 'ਚ ਮੇਰਾ ਭਰਾ ਹੈਗਾ ਰੌਕੀ, ਪਿਛਲੇ ਦਿਨੀ ਜਿਹੜਾ ਬਰਜਿੰਦਰ ਪਾਸਟਰ ਨੂੰ ਅਸੀਂ ਅੰਦਰ ਕਰਵਾਇਆ, ਰੌਕੀ ਦੇ ਉੱਤੇ ਇੱਕ ਝੂਠਾ ਪਰਚਾ ਦਰਜ ਕਰਵਾਇਆ ਗਿਆ ਮੰਡੀ। ਅਸੀਂ ਕੋਰਟ ਨਹੀਂ ਗਏ ਹੈਗੇ, ਅਸੀਂ ਪੁਲਿਸ ਦੀ ਨਾਸਾਂ 'ਚ ਧੂੰਆਂ ਕੱਢਤਾ। ਪੁਲਿਸ ਉਲਟੀ ਦਰਖਾਸਤਕਰਤਾ ਦੇ ਉੱਤੇ ਉਹ ਕਰ ਰਹੀ ਹੈ ਜਾਂਚ, ਉਸ ਪਰਚੇ ਨੂੰ ਝੂਠਾ ਸਾਬਤ ਕਰ ਦਿੱਤਾ, ਕੱਲ ਦੀਆਂ ਅਖਬਾਰਾਂ 'ਚ ਛਪਿਆ। ਜੇ ਪਰਚਾ ਝੂਠਾ ਤੇ ਝੂਠਾ ਸਾਬਤ ਕਰਦੇ ਹਾਂ ਅਸੀਂ, ਕੋਰਟਾਂ 'ਚ ਜਾ ਕੇ ਲੜਦੇ ਨਹੀਂ। ਇਹਨਾਂ ਨੂੰ ਮੈਂ ਕਿਹਾ ਸੀ ਜੇ ਇਹ ਸੱਚੇ ਨੇ ਤੇ ਇਹਨਾਂ ਦਾ ਭਰਾ ਨਸ਼ੇੜੀ ਨਹੀਂ ਹੈਗਾ, ਹਰਪ੍ਰੀਤ ਨਸ਼ੇੜੀ ਨਹੀਂ ਹੈਗਾ, ਨਾਰਕੋ ਟੈਸਟ ਦੇ ਪੈਸੇ ਮੈਂ ਦਊਂਗਾ। ਕੋਰਟ 'ਚ ਆਉਣ, ਨਾਰਕੋ ਟੈਸਟ ਦੇ ਲਿਖਣ, ਪਰੇ ਭੱਜ ਗਏ, ਲੜ ਰਹੇ ਨੇ ਕੋਰਟ ਦੇ ਵਿੱਚ। ਘਰ ਦੇ ਵਿੱਚ ਨਹੀਂ ਨਸ਼ਾ ਛਡਾਇਆ ਗਿਆ, ਹੋਰ ਕਿਹਦਾ ਨਸ਼ਾ ਛਡਾ ਲੈਣਾ? ਅੱਛਾ, ਜਿਹੜੀ ਤੁਸੀਂ ਨਸ਼ਾ ਛਡਾਉਣ ਵਾਲੀ ਗੱਲ ਕਹਿੰਦੇ ਹੋ, ਚਲੋ ਅੱਜ ਤੁਹਾਡੇ ਚੈਨਲ ਤੇ ਇਹ ਵੀ ਕਹਿ ਦਿੰਦਾ, ਅਗਲੀ ਪ੍ਰੈਸ ਕਾਨਫਰੰਸ ਇੱਕ ਐਸੇ ਵੀਡੀਓਜ਼, ਐਸੇ ਸਬੂਤ ਜਨਤਕ ਕਰਾਂਗਾ ਇਹਨਾਂ ਦਾ ਨਸ਼ਾ ਛਡਾਊ ਕੇਂਦਰ ਦੇ ਵਿੱਚ ਕੀ ਹੁੰਦਾ ਰਿਹਾ, ਕਿੰਨਾ ਕਿੰਨਾ ਦੇ ਡਾਂਗ ਪਾਈ ਇਹਨਾਂ ਨੇ, 13-13 ਟਾਂਕੇ ਕਿਹਦੇ ਲੱਗੇ, ਉਹ ਮੁੰਡਿਆਂ ਨੂੰ ਕਿੱਦਾਂ ਕੁੱਟਿਆ, ਉਹਨਾਂ ਦਾ ਨਸ਼ਾ ਛੁਡਾਉਣ ਵਾਸਤੇ ਇਹਨਾਂ ਨੇ ਕੀ ਕੁਝ ਤਸ਼ੱਦਦ ਉਹਨਾਂ ਤੇ ਕੀਤੇ। ਚਲੋ ਅਗਲੀ ਅਗਲੀ ਪ੍ਰੈਸ ਕਾਨਫਰੰਸ ਉਹ ਵੀ ਛੱਡ ਦਾਂਗਾ।
ਭਗਤ ਸਿੰਘ ਦੁਆਬੀ ਹਮੇਸ਼ਾ ਅੰਮ੍ਰਿਤਪਾਲ ਦੇ ਖਿਲਾਫ ਹੀ ਕਿਉਂ ਬੋਲਦਾ? ਇਹਦੇ ਵਿੱਚ ਉਹਦੀ ਕੀ ਮਨਸ਼ਾ ਹੈ?
ਕੱਲ੍ਹ ਹੀ ਤਾਂ ਹਾਲੇ ਪ੍ਰੈਸ ਕਾਨਫਰੰਸ ਕਰਕੇ ਹਟਿਆ ਸਟੇਟ ਦੇ ਮੰਤਰੀਆਂ ਦੇ ਖਿਲਾਫ, ਬਰਜਿੰਦਰ ਪਾਸਟਰ ਦੇ ਮਾਮਲੇ ਦੇ ਵਿੱਚ। ਤੁਸੀਂ ਐ ਨਾ ਕਰੋ, ਮੈਂ ਬਰਜਿੰਦਰ ਪਾਸਟਰ ਦੇ ਮਾਮਲੇ ਦੇ ਵਿੱਚ ਸਭ ਤੋਂ ਵੱਧ ਮੈਂ ਲੜਿਆ, ਆਪਣਾ ਸਾਰਾ ਕੁਝ ਦਾਅ ਤੇ ਲਾ ਕੇ ਲੜਿਆ, ਉਹ ਦਿਖਦਾ ਹੀ ਨਹੀਂ। ਹੋਰ ਨਿਸ਼ਾਂਤ ਸ਼ਰਮਾ ਵਾਲੀ ਬਾਰੀ, ਅੱਜ ਨਿਸ਼ਾਂਤ ਸ਼ਰਮਾ ਲੱਭਦਾ ਕਿਤੇ ਨੂੰ? ਕੋਰਟ ਦੇ ਵਿੱਚ ਜਾ ਜਾ ਕੇ ਵੀ ਮੈਂ ਬਹੁਤ ਸਾਰੇ ਐਵੀਡੈਂਸ ਪੇਸ਼ ਕੀਤੇ ਨੇ। ਇਹ ਪਤਾ ਕੀ ਕਰਦੇ ਨੇ? ਇਹਨਾਂ ਨੂੰ ਇਹ ਲੱਗਦਾ ਕਿ ਅੰਮ੍ਰਿਤਪਾਲ ਦੇ ਮੁੱਦੇ ਤੋਂ ਦੁਆਬੀ ਬੋਲਣਾ ਹਟ ਜੇ, ਕਿਉਂਕਿ ਦੁਆਬੀ ਦਾ ਰਿਕਾਰਡ ਹੈ ਕਿ ਜੇ ਇਹਦੇ ਪਿੱਛੇ ਪੈ ਗਿਆ ਉਹ ਪੈ ਗਿਆ। ਦੁਆਬੀ ਦਾ ਰਿਕਾਰਡ ਆ। ਇਹ ਚਾਹੁੰਦੇ ਨੇ ਕਿ ਅੰਮ੍ਰਿਤਪਾਲ ਨੂੰ ਛੱਡ ਕੇ ਦੁਆਬੀ ਕਿਸੇ ਹੋਰ ਮੈਟਰ ਤੇ ਚਲਾ ਜਾਵੇ, ਸਟੇਟ ਦੇ ਖਿਲਾਫ ਬੋਲੇ, ਅਕਾਲੀਆਂ ਦੇ ਖਿਲਾਫ ਬੋਲੇ, ਬੀਜੇਪੀ ਦੇ ਖਿਲਾਫ ਬੋਲੇ। ਮੈਂ ਹਰੇਕ ਦੇ ਖਿਲਾਫ ਹੀ ਬੋਲਦਾ, ਜਿੱਥੇ ਅੜ ਗਈ ਗਰਾਰੀ ਮੈਂ ਹਰੇਕ ਦੇ ਖਿਲਾਫ ਹੀ ਬੋਲਿਆ। ਪਾਸਟਰ ਬਰਜਿੰਦਰ ਦੇ ਮਾਮਲੇ ਦੇ ਵਿੱਚ ਮੈਂ ਬਹੁਤ ਵੱਡੇ ਲੈਵਲ ਤੇ ਕੰਮ ਕੀਤਾ ਹੈਗਾ। ਆ ਪੀਲੀਭੀਤ ਮਾਮਲੇ ਦੇ ਵਿੱਚ ਹੁਣੇ ਪ੍ਰੈਸ ਕਾਨਫਰੰਸ ਕਰਕੇ ਹਟਿਆ ਪਿੱਛੇ ਜੇ, ਸਟੇਟ ਸਰਕਾਰ ਨੂੰ ਲਾਹਨਤਾਂ ਪਾਈਆਂ ਹੈਗੀਆਂ। ਇਹ ਤਾਂ ਇਹਨਾਂ ਦੀਆਂ ਬਹਾਨੇਬਾਜ਼ੀਆਂ ਨੇ, ਇਹਨਾਂ ਦੀਆਂ ਬਹਾਨੇਬਾਜ਼ੀਆਂ। ਜਦੋਂ ਇੱਕ ਚੋਰ ਫੜਿਆ ਜਾਂਦਾ ਨਾ, ਉਹ ਇਹ ਕਹਿੰਦਾ ਹੁੰਦਾ ਕਿ ਉਹ ਕੱਲਾ ਚੋਰ ਨਹੀਂ ਹੈਗਾ, ਫਲਾਣਾ ਵੀ ਚੋਰ ਆ, ਢਮਕਾਣਾ ਵੀ ਚੋਰ ਆ। ਇਦਾਂ ਜਦੋਂ ਇਹ ਮੇਰੇ ਦਾੜ੍ਹ ਥੱਲੇ ਆ ਜਾਂਦੇ ਨੇ, ਫਿਰ ਇਹ ਕਹਿੰਦੇ ਨੇ ਦੁਆਬੀ ਸਰਕਾਰ ਦੇ ਖਿਲਾਫ ਨਹੀਂ ਬੋਲਦਾ। ਬਾਈ ਜੇ ਤੁਸੀਂ ਖੂਹ ਦੇ ਡੱਡੂ ਹੋ, ਜੇ ਨਹੀਂ ਦੇਖਿਆ ਸੂਰਜ ਚੜ੍ਹਿਆ ਤੇ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਸੂਰਜ ਨਹੀਂ ਚੜ੍ਹਿਆ।
ਦੁਆਬੀ ਜੀ, ਹੁਣ ਅੱਗੇ ਕੀ ਕਾਰਵਾਈ ਕਰੋਗੇ?
ਅੱਗੇ ਦੇਖੋ, ਇਹ ਚੈਟ ਜਿਹੜੀ ਆ ਹਰੀਨੋ ਕਤਲ ਦੇ ਵਿੱਚ ਅਟੈਚ ਹੋ ਚੁੱਕੀ ਆ, ਪੰਜਾਬ ਪੁਲਿਸ ਨੇ ਅਟੈਚ ਕਰ ਦਿੱਤੀ ਆ। ਉਸ ਕੇਸ ਦੇ ਵਿੱਚ ਮੈਂ ਗਵਾਹ ਵੀ ਹੈਗਾ। ਇਹਨਾਂ ਦੀਆਂ ਇਹ ਜਿੰਨੀਆਂ ਵੀ ਇਹ ਅਸ਼ਲੀਲ ਹਰਕਤਾਂ ਨੇ, ਜੋ ਵੀ ਕੁਝ ਹੈਗਾ, ਇਹ ਕੋਰਟ ਦੇ ਵਿੱਚ ਹੀ ਕਰਾਂਗੇ, ਕੋਰਟ ਦੇ ਵਿੱਚ ਹੀ ਸਾਬਤ ਕਰਾਂਗੇ। ਹਰੀਨੋ ਦਾ ਇਨਸਾਫ ਲੈਣਾ ਜ਼ਰੂਰ ਲੈਣਾ। ਤੇ ਮੇਰੀ ਆ ਤੁਸੀਂ ਆਹ ਪੜੋ ਮਾੜਾ ਜਿਹਾ, Imagine if I fucking you in dash style in front of my family, ਆਪਣੇ ਪਰਿਵਾਰ ਦੇ ਸਾਹਮਣੇ, ਉਹ ਹਸਬੈਂਡ ਵਾਈਫ ਵਾਲੀ ਕਿਰਿਆ। My mom and dad, sister, brother and ਭਾਬੀ, they can watch us and join if they want. ਫੜੇ ਹੀ ਨਹੀਂ ਜਾ ਸਕਦੇ, ਤੁਹਾਨੂੰ ਵੀ ਸ਼ਾਇਦ ਬੀਪਾਂ ਲਾਣੀਆਂ ਪੈ ਜਾਣ। ਇਸ ਲੈਵਲ ਦੇ ਘਟੀਆ ਦਰਜੇ ਦੇ ਲੋਕ ਸੰਤ ਬਾਬਾ ਜਰਨੈਲ ਸਿੰਘ ਜੀ ਵਰਗਾ ਰੂਪ ਧਾਰ ਕੇ ਤੇ ਗੋਲ ਪਰਨਾ ਬੰਨ੍ਹ ਕੇ ਕੌਮ ਨੂੰ ਬੇਵਕੂਫ ਬਣਾਉਣ ਆ ਗਏ ਤੇ ਕੌਮ ਬੇਵਕੂਫ ਬਣ ਗਈ। ਅਸੀਂ ਯਾਰ ਦੁਸ਼ਮਣ ਦੀਆਂ ਧੀਆਂ ਭੈਣਾਂ ਨੂੰ ਧੀਆਂ ਭੈਣਾਂ ਕਹਿਣ ਵਾਲੇ ਆ, ਆ ਘਟੀਆ ਲੈਵਲ ਦੇ ਲੋਕਾਂ ਨੂੰ ਅਸੀਂ ਉਸ ਅਕਾਲ ਤਖਤ ਸਾਹਿਬ ਤੇ ਬੈਠਾ ਦੇਖ ਲਾਂਗੇ? ਖੜੇ ਆ ਇਹਨਾਂ ਦੇ ਰਾਹ ਦੇ ਵਿੱਚ।
ਧੰਨਵਾਦ। ਸੋ ਇਹ ਸੀ ਸਾਡੇ ਨਾਲ ਭਗਤ ਸਿੰਘ ਦੁਆਬੀ, ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਦੇ ਮੁੱਦੇ ਤੇ ਖੁੱਲ੍ਹ ਕੇ ਸਾਹਮਣੇ ਆਏ ਨੇ। ਟਿੰਡਰ ਚੈਟ ਜੋ ਭਾਈ ਅੰਮ੍ਰਿਤਪਾਲ ਦੀ ਵਾਇਰਲ ਹੋ ਰਹੀ ਹੈ, ਉਸ ਤੇ ਖੁੱਲ੍ਹ ਕੇ ਸਾਹਮਣੇ ਨੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਹੈ। ਸੋ ਉਹਨਾਂ ਦਾ ਕਹਿਣਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਇੱਕ ਲਾਲਚੀ, ਗੰਦਾ ਤੇ ਬਹੁਤ ਹੀ ਘਟੀਆ ਇਨਸਾਨ ਹੈ, ਉਸ ਨੂੰ ਕੌਮ ਦਾ ਜਥੇਦਾਰ ਨਹੀਂ ਬਣਾਉਣਾ ਚਾਹੀਦਾ। ਕੈਮਰਾਮੈਨ ਜਤਿੰਦਰ ਦੇ ਨਾਲ ਮੈਂ ਹਰਮਨ ਮੀਆਂਪੁਰੀ, ਦਿਸ਼ਾ ਅਪਡੇਟ ਨਿਊਜ਼, ਚੰਡੀਗੜ੍ਹ। ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਡਿਬਰੂਗੜ੍ਹ ਦੀ ਜੇਲ੍ਹ 'ਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਦੀ ਇੱਕ ਟਿੰਡਰ ਚੈਟ ਸਾਹਮਣੇ ਆਉਂਦੀ ਹੈ। ਆਖਰ ਉਸ ਟਿੰਡਰ ਚੈਟ ਵਿੱਚ ਹੈ ਕੀ, ਹਰੀਨੋ ਦੇ ਕਤਲਕਾਂਡ ਨਾਲ ਉਸਦਾ ਕੀ ਸੰਬੰਧ ਹੈ, ਇਸ ਦੇ ਬਾਬਤ ਗੱਲਬਾਤ ਕਰਨ ਲਈ ਸਾਡੇ ਨਾਲ ਸੀਨੀਅਰ ਜਰਨਲਿਸਟ ਤੇ ਬੇਬਾਕ ਬੁਲਾਰੇ ਭਗਤ ਸਿੰਘ ਦੁਆਬੀ ਜੀ ਨੇ। ਦੁਆਬੀ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ, ਧੰਨਵਾਦ ਬਹੁਤ ਬਹੁਤ।
ਦੁਆਬੀ ਜੀ, ਪਹਿਲਾ ਸਵਾਲ ਮੇਰਾ ਇਹੀ ਹੈ ਕਿ ਟਿੰਡਰ ਚੈਟ ਹੈ ਕੀ, ਇਹਦੇ ਵਿੱਚ ਕੀ ਹੈ?
ਪੁੱਛੋ ਹੀ ਨਾ ਜੀ। ਜਿਹੜੇ ਸਾਹਿਤ ਵਿਕਦੇ ਨਾ ਬੱਸ ਸਟੈਂਡਾਂ ਤੇ 20-20 ਰੁਪਏ ਦੇ ਅਸ਼ਲੀਲ ਸਾਹਿਤ, ਮੈਂ ਕਹਿੰਦਾ ਉਹਨਾਂ ਦੀ ਜੇ ਕਿਤੇ ਅਵਾਰਡ ਫੰਕਸ਼ਨ ਰੱਖਿਆ ਜਾਵੇ ਨਾ, ਤਾਂ ਇਸ ਚੈਟ ਨੂੰ ਟੌਪ ਦਾ ਅਵਾਰਡ ਮਿਲ ਜਾਵੇ, ਅੰਮ੍ਰਿਤਪਾਲ ਦੀ ਚੈਟ ਨੂੰ। ਇੱਥੇ ਇਹਨੇ ਮਾਂ ਦੇ ਰਿਸ਼ਤੇ ਨੂੰ ਕਲੰਕ ਲਾਤਾ, ਇਹਨੇ ਭਰਾ ਦੇ ਰਿਸ਼ਤੇ ਨੂੰ ਕਲੰਕ ਲਾਇਆ, ਇਹਨੇ ਪਿਓ ਦੇ ਰਿਸ਼ਤੇ ਨੂੰ ਕਲੰਕ ਲਾਇਆ, ਹਨਾ। ਇੰਨੇ ਗੰਦੀ, ਇੰਨੇ ਘਟੀਆ ਲੈਵਲ ਦੀ ਚੈਟ ਆ ਕਿ ਮੈਂ ਪੜ੍ਹ ਕੇ ਵੀ ਨਹੀਂ ਸੁਣਾ ਸਕਦਾ। ਆਪਣੀ ਕਜ਼ਨ ਦੇ ਬਾਰੇ ਇੱਥੇ ਇੱਕ ਗੱਲ ਕੀਤੀ ਗਈ ਹੈ, ਇਹਦੀ ਕਜ਼ਨ ਦੇ ਬਾਰੇ ਗੱਲ ਕੀਤੀ ਗਈ ਹੈ, ਕਜ਼ਨ ਦੇ ਕਿਹੜੇ ਅੰਗ ਤੇ ਮਾਰਨ ਦੀ ਆ, ਹਨਾ, ਆਪਣੇ ਭਰਾ ਦੀ ਆਪਣੀ ਭਾਬੀ ਦੇ ਬਾਰੇ ਕੀ ਗੱਲ ਕੀਤੀ ਗਈ ਆ। ਔਰ ਇਹ ਅੰਮ੍ਰਿਤਪਾਲ ਦਾ ਵੈਰੀਫਾਈਡ ਅਕਾਊਂਟ ਹੈਗਾ। ਅੰਮ੍ਰਿਤਪਾਲ ਪੰਜਾਬ ਆਉਣ ਤੋਂ ਪਹਿਲਾਂ ਦੁਬਈ ਬੈਠ ਕੇ ਕਿਹੜਾ ਗੰਦ ਪਾਉਂਦਾ ਰਿਹਾ, ਲੜਕੀਆਂ ਦੇ ਨਾਲ ਕੀ ਕੁਝ ਬਕਵਾਸਬਾਜ਼ੀ ਕਰਦਾ ਰਿਹਾ, ਤੁਸੀਂ ਸੋਚ ਹੀ ਨਹੀਂ ਸਕਦੇ। ਮੈਂ ਇਹ ਸਾਰੇ ਸਕਰੀਨਸ਼ਾਟਸ ਤੁਹਾਨੂੰ ਮੁਹੱਈਆ ਕਰਾਵਾਂਗਾ। ਮੈਂ ਪੜ੍ਹ ਹੀ ਨਹੀਂ ਸਕਦੇ ਯਾਰ।
ਦੁਆਬੀ ਜੀ, ਇਹਦਾ ਕੀ ਪ੍ਰੂਫ ਹੈ ਕਿ ਇਹ ਟਿੰਡਰ ਚੈਟ ਸੱਚ ਹੈ?
ਆਹ ਦੇਖੋ, ਇੱਕ ਰਿਪਿਊਟਡ ਅਦਾਰਾ, ਇੱਕ ਨਹੀਂ ਕਈ ਰਿਪਿਊਟਡ ਅਦਾਰੇ ਇਹ ਖਬਰ ਲਾਉਂਦੇ ਨੇ, ਠੀਕ ਆ। ਪੰਜਾਬ ਪੁਲਿਸ ਟਿੰਡਰ ਨੂੰ ਲਿਖਦੀ ਆ ਸਪੈਸ਼ਲ। ਜਦੋਂ ਪੰਜਾਬ ਪੁਲਿਸ ਦੇ ਕੋਲੇ ਸਕਰੀਨਸ਼ਾਟਸ ਪਹੁੰਚਦੇ ਨੇ, ਪੰਜਾਬ ਪੁਲਿਸ ਟਿੰਡਰ ਨੂੰ ਲਿਖਦੀ ਆ। ਲੋਕਾਂ ਨੂੰ ਟਿੰਡਰ ਬਾਰੇ ਪਤਾ ਨਹੀਂ ਹੋਣਾ, ਮੈਂ ਦੱਸ ਦਵਾਂ ਥੋੜ੍ਹਾ ਜਿਹਾ। ਟਿੰਡਰ ਕੀ ਆ? ਫੇਸਬੁੱਕ ਵਾਂਗੂ ਇੱਕ ਐਪ ਹੈਗੀ ਆ ਜਿੱਥੇ ਮੁੰਡੇ ਕੁੜੀਆਂ ਆਪਸ 'ਚ ਰਲ ਕੇ ਖੇਹ ਖਾਂਦੇ ਨੇ। ਖੇਹ ਖਾਣਾ ਮੈਂ ਹੁਣ ਨਹੀਂ ਲਫ਼ਜ਼ ਵਰਤ ਸਕਦਾ, ਉਹ ਲਫ਼ਜ਼ ਨਹੀਂ ਵਰਤ ਸਕਦਾ। ਖੇਹ ਖਾਂਦੇ ਨੇ ਚੈਟਾਂ ਦੇ ਵਿੱਚ, ਫਿਰ ਮਿਲਦੇ ਨੇ, ਫਿਰ ਹੋਟਲਾਂ 'ਚ ਤੇ ਹੋਰ ਇੱਧਰ ਉੱਧਰ ਖੇਹ ਖਾਂਦੇ ਨੇ। ਇੱਕ ਕੁੜੀਆਂ ਮੁੰਡਿਆਂ ਦੇ ਖੇਹ ਖਾਣ ਵਾਸਤੇ ਜਿਹੜੀ ਐਪ ਬਣੀ ਹੋਈ ਆ, ਉਹਦੇ ਵਿੱਚ ਅੰਮ੍ਰਿਤਪਾਲ ਦਾ ਖਾਤਾ ਹੁੰਦਾ। ਜਦੋਂ ਇਹ ਪੁਲਿਸ ਨੂੰ ਖਾਤਾ ਮਿਲਦਾ, ਪੁਲਿਸ ਟਿੰਡਰ ਨੂੰ ਲਿਖਦੀ ਆ USA ਬੈਠੇ ਨੂੰ। ਟਿੰਡਰ ਉਹ ਵੈਰੀਫਾਈ ਕਰਕੇ ਦੱਸਦੀ ਆ ਕਿਹੜੇ IP ਐਡਰੈਸਾਂ ਤੋਂ ਇਹ ਖਾਤਾ ਬਣਿਆ ਹੋਇਆ, ਕਿਹੜੇ ਮੋਬਾਈਲਾਂ ਤੋਂ, ਕਿਹੜੇ ਈਮੇਲ ਤੋਂ, ਕਿਹੜੀਆਂ ਡਿਵਾਈਸਾਂ 'ਚ ਚੱਲਦਾ ਰਿਹਾ। ਟੋਟਲ ਵੈਰੀਫਾਈ ਕਰਕੇ, ਸਾਰੇ ਐਵੀਡੈਂਸ ਇਕੱਠੇ ਕਰਕੇ ਅੱਜ ਪੰਜਾਬ ਪੁਲਿਸ ਨੇ ਇਹ ਚੈਟ ਜਿਹੜੀ ਹੈਗੀ ਆ ਹਰੀਨੋ ਕਤਲ ਦੇ ਵਿੱਚ ਅਟੈਚ ਕਰ ਦਿੱਤੀ ਆ। ਮੇਰੇ ਖਿਆਲ ਨਾਲ ਇਸ ਟਾਈਮ ਸੁਣਵਾਈ ਚੱਲ ਰਹੀ ਹੋਣੀ ਆ ਤੇ ਸੁਣਵਾਈ 'ਚ ਅਟੈਚ ਹੋ ਚੁੱਕੀ ਹੋਣੀ ਆ।
ਮੈਂ ਉਹੀ ਸਵਾਲ ਕਰਾਂ ਕਿ ਹਰੀਨੌ ਦੇ ਕਤਲਕਾਂਡ ਨਾਲ ਇਸ ਦਾ ਕੀ ਸੰਬੰਧ ਹੈ?
ਹਰੀਨੋ ਦੇ ਕਤਲਕਾਂਡ ਦੇ ਵਿੱਚ ਸੰਬੰਧ ਇਹ ਆ, ਤੁਸੀਂ ਹਰੀਨੋ ਦੇ ਪ੍ਰੋਫਾਈਲ ਤੇ ਜਦੋਂ ਜਾਓਗੇ, ਹਰੀਨੋ ਦੀ ਪ੍ਰੋਫਾਈਲ ਦੇ ਉੱਤੇ ਤੁਸੀਂ ਦੇਖੋਗੇ ਹਰੀਨੋ ਬਾਰ-ਬਾਰ ਕਹਿੰਦਾ ਰਿਹਾ ਕਿ ਸਾਡੇ ਕੋਲ, ਉਹਦੇ ਕੋਲ ਬਹੁਤ ਸਾਰੇ ਸਬੂਤ ਨੇ ਔਰ ਉਹ ਐਕਸਪੋਜ਼ ਕਰੇਗਾ। ਜਿਹੜੀ ਜੈਪਾਲ ਭੁੱਲਰ ਵਾਲੀ ਆਡੀਓ ਹੈਗੀ ਆ, ਤਲਵਾੜੇ ਨੂੰ ਕਤਲ ਕਰਨ ਵਾਲੀ ਆਡੀਓ ਹੈਗੀ ਆ, ਜੱਸੀ ਸੰਘਾ ਦੇ ਬਾਰੇ ਗੰਦੇ ਲਫ਼ਜ਼ ਵਰਤੇ ਗਏ। ਪਿਛਲੇ ਦਿਨਾਂ 'ਚ ਤੁਹਾਨੂੰ ਪਤਾ ਅੰਮ੍ਰਿਤਪਾਲ ਦੀ ਇੱਕ ਬਹੁਤ ਹੀ ਗੰਦੇ ਲੈਵਲ ਦੀ ਆਡੀਓ ਵਾਇਰਲ ਹੋਈ, ਜਿਹਦੇ 'ਚ ਬਹੁਤ ਸਾਰੀਆਂ ਗੱਲਾਂ ਕਰਦਾ ਰਿਹਾ ਜੱਸੀ ਸੰਘਾ ਦੇ ਬਾਰੇ, ਹੋਰ ਲੜਕੀਆਂ ਦੇ ਬਾਰੇ, ਛੋਟੇ-ਛੋਟੇ ਵਿਆਹਾਂ ਦੀਆਂ ਗੱਲਾਂ ਕਰਦਾ ਰਿਹਾ। ਇੱਕ ਕਹਿੰਦਾ ਕਿ ਕੋਈ ਕੁੜੀ ਦੇ ਕੋਲ ਉਹਦਾ ਮਾਤਾ ਦਾ ਨੰਬਰ ਚਲਾ ਗਿਆ, ਉਹ ਸਿੱਧਾ ਆਪਣੀ ਇਹਦੀ ਮਾਂ ਦੇ ਕੋਲ ਚਲੀ ਗਈ, ਹਨਾ। ਉਸ ਆਡੀਓ ਤੋਂ ਬਾਅਦ ਹੁਣ ਇਹ ਵੈਰੀਫਾਈਡ ਚੈਟ, ਜਿਹੜੀਆਂ ਚੈਟ ਵੈਰੀਫਾਈ ਕਰਤੀਆਂ ਟਿੰਡਰ ਨੇ, ਹੁਣ ਇਹ ਨੇ ਮੇਰਾ ਸਵਾਲ ਇਹ ਆ ਕਿ ਐਡੇ ਲੈਵਲ ਦਾ ਘਟੀਆ ਬੰਦਾ ਸੰਤ ਬਾਬਾ ਜਰਨੈਲ ਸਿੰਘ ਜੀ ਦੀ ਨਕਲ ਕਰਕੇ ਕੌਮ ਨੂੰ ਬੇਵਕੂਫ ਬਣਾਉਂਦਾ ਰਿਹਾ ਤੇ ਕੌਮ ਬੇਵਕੂਫ ਬਣਦੀ ਰਹੀ। ਮੈਂ ਇਹਨੂੰ ਅੰਮ੍ਰਿਤਪਾਲ ਕਹਿੰਦਾ ਹੀ ਨਹੀਂ, ਅੱਜ ਤੋਂ ਮੈਂ ਇਹਨੂੰ ਅਸ਼ਲੀਲਪਾਲ ਕਵਾਂਗਾ। ਇਹ ਅਸ਼ਲੀਲਪਾਲ ਕੌਮ ਦੇ ਉੱਤੇ ਕਬਜ਼ ਹੋਣ ਨੂੰ ਫਿਰਦਾ, ਉਸ ਕੌਮ ਦੇ ਉੱਤੇ ਕਬਜ਼ ਹੋਣ ਨੂੰ ਫਿਰਦਾ ਜਿਹੜਾ ਦੁਸ਼ਮਣ ਦੀਆਂ ਧੀਆਂ ਭੈਣਾਂ ਨੂੰ ਵੀ, ਦੁਸ਼ਮਣ ਦੀਆਂ ਧੀਆਂ ਭੈਣਾਂ ਨੂੰ ਵੀ ਆਪਣੀਆਂ ਧੀਆਂ ਭੈਣਾਂ ਕਹਿੰਦਾ ਰਿਹਾ, ਜਿਹੜਾ ਗਜਨੀ ਦੇ ਬਾਜ਼ਾਰਾਂ 'ਚ ਜਾ ਕੇ ਦੁਸ਼ਮਣ ਦੀਆਂ ਧੀਆਂ ਭੈਣਾਂ ਛੁਡਾ ਕੇ ਲਿਆਂਦਾ ਰਿਹਾ। ਇਹ ਜੇ ਘਟੀਆ ਲੈਵਲ ਦੇ, ਇਸ ਮਸਟੰਡੇ ਲੈਵਲ ਦੇ, ਇਸ ਛੋਕਰਾਗਰਦੀ ਲੈਵਲ ਦੇ ਬੰਦੇ ਜੇ ਕੌਮ ਦੇ ਸਿਰਮੌਰ ਬਣਨਗੇ ਤੇ ਆਉਣ ਵਾਲਾ ਇਤਿਹਾਸ ਥੁੱਕੇਗਾ ਸਾਡੇ ਤੇ।
ਦੁਆਬੀ ਜੀ, ਮੈਂ ਉਸੇ ਗੱਲ ਤੇ ਆਵਾਂਗਾ, ਖਡੂਰ ਸਾਹਿਬ 'ਚ ਜੇਲ੍ਹ 'ਚ ਬੰਦ ਹੋਣ ਦੇ ਬਾਵਜੂਦ ਵੱਡੀ ਲੀਡ ਨਾਲ ਜਿੱਤੇ ਨੇ। ਅਸੀਂ ਜਥੇਦਾਰ ਰਾਜਾ ਰਾਜ ਸਿੰਘ ਦਾ ਇੰਟਰਵਿਊ ਕੀਤਾ, ਉਹ ਕਹਿੰਦਾ ਜੇਕਰ ਪੰਜਾਬ 'ਚ ਕੋਈ ਨਸ਼ਾ ਖਤਮ ਕਰ ਸਕਦਾ ਤਾਂ ਉਹ ਭਾਈ ਅੰਮ੍ਰਿਤਪਾਲ ਹੈ, ਉਹਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਜਾਵੇ।
ਆਪਣੇ ਭਰਾ ਦਾ ਤਾਂ ਛਡਾਇਆ ਨਹੀਂ ਆ, ਘਰ 'ਚ ਹੀ ਨਹੀਂ ਛਡਾਇਆ ਗਿਆ, ਹੋਰ ਕਿੱਥੋਂ ਤੋਂ ਛਡਾ ਲੈਣਾ? ਠੀਕ ਆ, ਭਰਾ ਫੜਿਆ ਗਿਆ, ਮੈਂ ਕਿਹਾ FIR quash ਨਹੀਂ ਹੋਏਗੀ ਕਿ ਕੇਸ ਲੜਦੇ ਪਏ ਨੇ। ਜਿਹੜਾ ਸੱਚਾ ਹੁੰਦਾ ਉਹ FIR quash ਕਰਾਉਂਦਾ। ਕੱਲ ਦੇ ਦਿਨ 'ਚ ਮੇਰਾ ਭਰਾ ਹੈਗਾ ਰੌਕੀ, ਪਿਛਲੇ ਦਿਨੀ ਜਿਹੜਾ ਬਰਜਿੰਦਰ ਪਾਸਟਰ ਨੂੰ ਅਸੀਂ ਅੰਦਰ ਕਰਵਾਇਆ, ਰੌਕੀ ਦੇ ਉੱਤੇ ਇੱਕ ਝੂਠਾ ਪਰਚਾ ਦਰਜ ਕਰਵਾਇਆ ਗਿਆ ਮੰਡੀ। ਅਸੀਂ ਕੋਰਟ ਨਹੀਂ ਗਏ ਹੈਗੇ, ਅਸੀਂ ਪੁਲਿਸ ਦੀ ਨਾਸਾਂ 'ਚ ਧੂੰਆਂ ਕੱਢਤਾ। ਪੁਲਿਸ ਉਲਟੀ ਦਰਖਾਸਤਕਰਤਾ ਦੇ ਉੱਤੇ ਉਹ ਕਰ ਰਹੀ ਹੈ ਜਾਂਚ, ਉਸ ਪਰਚੇ ਨੂੰ ਝੂਠਾ ਸਾਬਤ ਕਰ ਦਿੱਤਾ, ਕੱਲ ਦੀਆਂ ਅਖਬਾਰਾਂ 'ਚ ਛਪਿਆ। ਜੇ ਪਰਚਾ ਝੂਠਾ ਤੇ ਝੂਠਾ ਸਾਬਤ ਕਰਦੇ ਹਾਂ ਅਸੀਂ, ਕੋਰਟਾਂ 'ਚ ਜਾ ਕੇ ਲੜਦੇ ਨਹੀਂ। ਇਹਨਾਂ ਨੂੰ ਮੈਂ ਕਿਹਾ ਸੀ ਜੇ ਇਹ ਸੱਚੇ ਨੇ ਤੇ ਇਹਨਾਂ ਦਾ ਭਰਾ ਨਸ਼ੇੜੀ ਨਹੀਂ ਹੈਗਾ, ਹਰਪ੍ਰੀਤ ਨਸ਼ੇੜੀ ਨਹੀਂ ਹੈਗਾ, ਨਾਰਕੋ ਟੈਸਟ ਦੇ ਪੈਸੇ ਮੈਂ ਦਊਂਗਾ। ਕੋਰਟ ਚ ਆਉਣ, ਨਾਰਕੋ ਟੈਸਟ ਦੇ ਲਿਖਣ, ਪਰੇ ਭੱਜ ਗਏ, ਲੜ ਰਹੇ ਨੇ ਕੋਰਟ ਦੇ ਵਿੱਚ। ਘਰ ਦੇ ਵਿੱਚ ਨਹੀਂ ਨਸ਼ਾ ਛੜਾਇਆ ਗਿਆ, ਹੋਰ ਕਿਹਦਾ ਨਸ਼ਾ ਛਡਾ ਲੈਣਾ? ਅੱਛਾ, ਜਿਹੜੀ ਤੁਸੀਂ ਨਸ਼ਾ ਛਡਾਉਣ ਵਾਲੀ ਗੱਲ ਕਹਿੰਦੇ ਹੋ, ਚਲੋ ਅੱਜ ਤੁਹਾਡੇ ਚੈਨਲ ਤੇ ਇਹ ਵੀ ਕਹਿ ਦਿੰਦਾ, ਅਗਲੀ ਪ੍ਰੈਸ ਕਾਨਫਰੰਸ ਇੱਕ ਐਸੇ ਵੀਡੀਓਜ਼, ਐਸੇ ਸਬੂਤ ਜਨਤਕ ਕਰਾਂਗਾ ਇਹਨਾਂ ਦੇ ਨਸ਼ਾ ਛਡਾਊ ਕੇਂਦਰ ਦੇ ਵਿੱਚ ਕੀ ਹੁੰਦਾ ਰਿਹਾ, ਕਿੰਨਾ ਕਿੰਨਾ ਦੇ ਡਾਂਗ ਪਾਈ ਇਹਨਾਂ ਨੇ, 13-13 ਟਾਂਕੇ ਕਿਹਦੇ ਲੱਗੇ, ਉਹ ਮੁੰਡਿਆਂ ਨੂੰ ਕਿੱਦਾਂ ਕੁੱਟਿਆ, ਉਹਨਾਂ ਦਾ ਨਸ਼ਾ ਛਡਾਉਣ ਵਾਸਤੇ ਇਹਨਾਂ ਨੇ ਕੀ ਕੁਝ ਤਸ਼ੱਦਦ ਉਹਨਾਂ ਤੇ ਕੀਤੇ। ਚਲੋ ਅਗਲੀ ਪ੍ਰੈਸ ਕਾਨਫਰੰਸ ਉਹ ਵੀ ਛੱਡ ਦਾਂਗਾ।
ਭਗਤ ਸਿੰਘ ਦੁਆਬੀ ਹਮੇਸ਼ਾ ਅੰਮ੍ਰਿਤਪਾਲ ਦੇ ਖਿਲਾਫ ਹੀ ਕਿਉਂ ਬੋਲਦਾ, ਇਹਦੇ ਵਿੱਚ ਉਹਦੀ ਕੀ ਮਨਸ਼ਾ ਹੈ?
ਕੱਲ੍ਹ ਹੀ ਤਾਂ ਹਾਲੇ ਪ੍ਰੈਸ ਕਾਨਫਰੰਸ ਕਰਕੇ ਹਟਿਆ ਸਟੇਟ ਦੇ ਮੰਤਰੀਆਂ ਦੇ ਖਿਲਾਫ, ਬਰਜਿੰਦਰ ਪਾਸਟਰ ਦੇ ਮਾਮਲੇ ਦੇ ਵਿੱਚ। ਤੁਸੀਂ ਇਹ ਨਾ ਕਰੋ, ਮੈਂ ਬਰਜਿੰਦਰ ਪਾਸਟਰ ਦੇ ਮਾਮਲੇ ਦੇ ਵਿੱਚ ਸਭ ਤੋਂ ਵੱਧ ਮੈਂ ਲੜਿਆ, ਆਪਣਾ ਸਾਰਾ ਕੁਝ ਦਾਅ ਤੇ ਲਾ ਕੇ ਲੜਿਆ, ਉਹ ਦਿਖਦਾ ਹੀ ਨਹੀਂ। ਹੋਰ ਨਿਸ਼ਾਂਤ ਸ਼ਰਮਾ ਵਾਲੀ ਬਾਰੀ, ਅੱਜ ਨਿਸ਼ਾਂਤ ਸ਼ਰਮਾ ਲੱਭਦਾ ਕਿਤੇ ਨੂੰ? ਕੋਰਟ ਦੇ ਵਿੱਚ ਜਾ ਜਾ ਕੇ ਵੀ ਮੈਂ ਬਹੁਤ ਸਾਰੇ ਐਵੀਡੈਂਸ ਪੇਸ਼ ਕੀਤੇ ਨੇ। ਇਹ ਪਤਾ ਕੀ ਕਰਦੇ ਨੇ, ਇਹਨਾਂ ਨੂੰ ਇਹ ਲੱਗਦਾ ਕਿ ਅੰਮ੍ਰਿਤਪਾਲ ਦੇ ਮੁੱਦੇ ਤੋਂ ਦੁਆਬੀ ਬੋਲਣਾ ਹਟ ਜੇ, ਕਿਉਂਕਿ ਦੁਆਬੀ ਦਾ ਰਿਕਾਰਡ ਹੈ ਕਿ ਜੇ ਇਹਦੇ ਪਿੱਛੇ ਪੈ ਗਿਆ ਉਹ ਪੈ ਗਿਆ। ਦੁਆਬੀ ਦਾ ਰਿਕਾਰਡ ਆ। ਇਹ ਚਾਹੁੰਦੇ ਨੇ ਕਿ ਅੰਮ੍ਰਿਤਪਾਲ ਨੂੰ ਛੱਡ ਕੇ ਦੁਆਬੀ ਕਿਸੇ ਹੋਰ ਮੈਟਰ ਤੇ ਚਲਾ ਜਾਵੇ, ਸਟੇਟ ਦੇ ਖਿਲਾਫ ਬੋਲੇ, ਅਕਾਲੀਆਂ ਦੇ ਖਿਲਾਫ ਬੋਲੇ, ਬੀਜੇਪੀ ਦੇ ਖਿਲਾਫ ਬੋਲੇ। ਮੈਂ ਹਰੇਕ ਦੇ ਖਿਲਾਫ ਹੀ ਬੋਲਦਾ, ਜਿੱਥੇ ਅੜ ਗਈ ਗਰਾਰੀ ਮੈਂ ਹਰੇਕ ਦੇ ਖਿਲਾਫ ਹੀ ਬੋਲਿਆ। ਪਾਸਟਰ ਬਰਜਿੰਦਰ ਦੇ ਮਾਮਲੇ ਦੇ ਵਿੱਚ ਮੈਂ ਬਹੁਤ ਵੱਡੇ ਲੈਵਲ ਤੇ ਕੰਮ ਕੀਤਾ ਹੈਗਾ। ਆ ਪੀਲੀਭੀਤ ਮਾਮਲੇ ਦੇ ਵਿੱਚ ਹੁਣੇ ਪ੍ਰੈਸ ਕਾਨਫਰੰਸ ਕਰਕੇ ਹਟਿਆ ਪਿੱਛੇ ਜੇ, ਸਟੇਟ ਸਰਕਾਰ ਨੂੰ ਲਾਹਨਤਾਂ ਪਾਈਆਂ ਹੈਗੀਆਂ। ਇਹ ਤਾਂ ਇਹਨਾਂ ਦੀਆਂ ਬਹਾਨੇਬਾਜ਼ੀਆਂ ਨੇ।
ਇਹਨਾਂ ਦੀਆਂ ਬਹਾਨੇਬਾਜ਼ੀਆਂ, ਜਦੋਂ ਇੱਕ ਚੋਰ ਫੜਿਆ ਜਾਂਦਾ ਨਾ, ਉਹ ਇਹ ਕਹਿੰਦਾ ਹੁੰਦਾ ਕਿ ਉਹ ਕੱਲਾ ਚੋਰ ਨਹੀਂ ਹੈਗਾ, ਫਲਾਣਾ ਵੀ ਚੋਰ ਆ, ਢਮਕਾਣਾ ਵੀ ਚੋਰ ਆ। ਇਦਾਂ ਜਦੋਂ ਇਹ ਮੇਰੇ ਦਾੜ੍ਹ ਥੱਲੇ ਆ ਜਾਂਦੇ ਨੇ, ਫਿਰ ਇਹ ਕਹਿੰਦੇ ਨੇ ਦੁਆਬੀ ਸਰਕਾਰ ਦੇ ਖਿਲਾਫ ਨਹੀਂ ਬੋਲਦਾ। ਬਾਈ, ਜੇ ਤੁਸੀਂ ਖੂਹ ਦੇ ਡੱਡੂ ਹੋ, ਜੇ ਨਹੀਂ ਦੇਖਿਆ ਸੂਰਜ ਚੜ੍ਹਿਆ ਤੇ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਸੂਰਜ ਨਹੀਂ ਚੜ੍ਹਿਆ।
ਦੁਆਬੀ ਜੀ, ਹੁਣ ਅੱਗੇ ਕੀ ਕਾਰਵਾਈ ਕਰੋਗੇ?
ਅੱਗੇ ਦੇਖੋ, ਇਹ ਚੈਟ ਜਿਹੜੀ ਆ ਹਰੀਨੋ ਕਤਲ ਦੇ ਵਿੱਚ ਅਟੈਚ ਹੋ ਚੁੱਕੀ ਆ, ਪੰਜਾਬ ਪੁਲਿਸ ਨੇ ਅਟੈਚ ਕਰ ਦਿੱਤੀ ਆ। ਉਸ ਕੇਸ ਦੇ ਵਿੱਚ ਮੈਂ ਗਵਾਹ ਵੀ ਹੈਗਾ। ਇਹਨਾਂ ਦੀਆਂ ਇਹ ਜਿੰਨੀਆਂ ਵੀ ਇਹ ਅਸ਼ਲੀਲ ਹਰਕਤਾਂ ਨੇ, ਜੋ ਵੀ ਕੁਝ ਹੈਗਾ, ਇਹ ਕੋਰਟ ਦੇ ਵਿੱਚ ਹੀ ਕਰਾਂਗੇ, ਕੋਰਟ ਦੇ ਵਿੱਚ ਹੀ ਸਾਬਤ ਕਰਾਂਗੇ। ਹਰੀਨੋ ਦਾ ਇਨਸਾਫ ਲੈਣਾ, ਜ਼ਰੂਰ ਲੈਣਾ। ਤੇ ਮੇਰੀ ਆ ਤੁਸੀਂ ਆਹ ਪੜੋ ਮਾੜਾ ਜਿਹਾ, Imagine if I fucking you in dash style in front of my family, ਆਪਣੇ ਪਰਿਵਾਰ ਦੇ ਸਾਹਮਣੇ, ਉਹ ਹਸਬੈਂਡ ਵਾਈਫ ਵਾਲੀ ਕਿਰਿਆ। My mom and dad, sister, brother and ਭਾਬੀ, they can watch us and join if they want. ਪੜ੍ਹੇ ਹੀ ਨਹੀਂ ਜਾ ਸਕਦੇ, ਤੁਹਾਨੂੰ ਵੀ ਸ਼ਾਇਦ ਬੀਪਾਂ ਲਾਣੀਆਂ ਪੈ ਜਾਣ। ਇਸ ਲੈਵਲ ਦੇ ਘਟੀਆ ਦਰਜੇ ਦੇ ਲੋਕ ਸੰਤ ਬਾਬਾ ਜਰਨੈਲ ਸਿੰਘ ਜੀ ਵਰਗਾ ਰੂਪ ਧਾਰ ਕੇ ਤੇ ਗੋਲ ਪਰਨਾ ਬੰਨ੍ਹ ਕੇ ਕੌਮ ਨੂੰ ਬੇਵਕੂਫ ਬਣਾਉਣ ਆ ਗਏ ਤੇ ਕੌਮ ਬੇਵਕੂਫ ਬਣ ਗਈ। ਅਸੀਂ ਯਾਰ ਦੁਸ਼ਮਣ ਦੀਆਂ ਧੀਆਂ ਭੈਣਾਂ ਨੂੰ।